ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ ਮਾਨ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਵਾਹਿਗੁਰੂ ਆਪ ਨੂੰ ਖੂਬ ਤਰੱਕੀਆਂ ਦੇਵੇ। ਦੀਪੂ, ਮੈਨੂੰ ਵੀ ਇੱਥੇ ਟੰਗਣ ਵਾਲਾ ਸਪੀਕਰ ਜਿਹਾ ਲਿਆ ਦੀ ਨਾ, ਉਹਦੇ ਨਾਲ ਫਿਰ ਆਵਾਜ਼ ਵਧੀਆ ਆ ਜਾਇਆ ਕਰੂ। ਕਈ ਵਾਰੀ ਮੇਰੀ ਆਵਾਜ਼ ਘੱਟ ਆਉਂਦੀ ਹੈ।
ਕਸਟਮਰ ਕਹਿੰਦੇ ਆ।
ਮੈਨੂੰ ਆਪ ਨੂੰ ਵੀ ਲੱਗਦਾ।
ਇਹਦੀ ਆਵਾਜ਼ ਸਪੀਕਰ ਥੋੜੀ ਡਾਊਨ ਹੋਈ ਬਸ, ਸਪੀਕਰ ਡਾਊਨ ਆ, ਆਵਾਜ਼ ਤਾਂ ਵਾਧੂ ਆ।
ਕੀ?
ਫੋਨ ਦੀ ਸਪੀਕਰ ਹੈ ਤਾਂ ਹੈਗਾ ਆਪਣੇ ਕੋਲੇ ਉਹ।
ਕਿਹੜਾ?
ਤਾਰ ਜੀ ਵਾਲਾ।
ਦੀਪੂ, ਤੂੰ ਬੋਲਣਾ, ਅੱਜ ਮੇਰੇ ਧਰਨ ਪਈ ਕਰਕੇ ਕਾਲਜ ਬਸ।
ਹੈਲੋ ਕਸਟਮਰ ਸਾਰਿਆਂ ਨੂੰ ਆਪਣਾ ਮੋਸਟ ਮੋਸਟ welcome ਆਪਣੇ ਚੈਨਲ ਤੇ, ਸਭ ਨੂੰ ਜੀ ਆਇਆਂ ਨੂੰ। ਆਪਣੇ ਕੋਲ ਜਿਹੜੇ ਆਪਣੇ ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਉਹ ਆਪਣੇ ਕੋਲ ਅਵੇਲੇਬਲ ਕੱਟ ਪੀਸਾਂ ਦੀ ਲੈ ਕੇ ਆਏ ਹਾਂ। ਕਈ ਵਾਰ ਕਸਟਮਰਾਂ ਨੂੰ ਪਤਾ ਨਹੀਂ ਹੈਗਾ ਕਿ ਆਪਣੇ ਕੋਲ ਕਿਹੜੇ ਕਿਹੜੇ ਕੱਟ ਪੀਸ ਹੈਗੇ ਆ, ਉਹ ਉਲਝਣ 'ਚ ਪਏ ਰਹਿੰਦੇ। ਆਪਣੇ ਕੋਲੇ ਜਿਹੜੇ ਕੱਟ ਪੀਸ ਆਪਣੇ ਕੋਲ ਹੈਗੇ ਆ, ਆਪਾਂ ਉਹਨਾਂ ਦੀ ਵੀਡੀਓ ਬਣਾ ਰਹੇ ਹਾਂ ਇਸ ਟਾਈਮ। ਆਹ ਪਹਿਲਾਂ ਦੇਖ ਲਓ, ਆਪਣੇ ਕੋਲ ਜੈਲੋ ਹੈਗਾ, ਜਿਹੜੇ ਆਪਣੇ ਕੋਲ ਹੈਗੇ ਆ ਇਸ ਟਾਈਮ ਉਹਨਾਂ ਦੀ ਵੀਡੀਓ ਬਣਾ ਰਹੇ ਆਪਾਂ।
ਬਾਕੀ ਵੀਡੀਓ ਜਿਹੜੇ ਨਵੇਂ ਆਉਣਗੇ ਉਹਨਾਂ ਦੀ ਐਤਵਾਰ ਨੂੰ ਆਊਗੀ।
ਹਾਂ, ਉਹਦੀ 3-4 ਦਿਨਾਂ ਬਾਅਦ ਆਊਗੀ ਵੀਡੀਓ।
ਇਹ ਕੱਟ ਪੀਸ ਆਪਣੇ ਕੋਲ ਇਸ ਟਾਈਮ ਹੈਗੇ ਆ ਜੀ।
ਹਾਂ, ਅਵੇਲੇਬਲ ਪੀਸ ਆ ਜੀ।
ਕਿਉਂਕਿ ਬਾਹਲੇ ਮੈਥੋਂ ਫੋਟੋਆਂ ਮੰਗ ਲੈਂਦੇ ਆ ਜੀ, ਫੋਟੋ ਪਾਉਣੀਆਂ ਬਹੁਤ ਔਖੀਆਂ। ਤੁਹਾਡੇ ਸਾਹਮਣੇ ਐਡੇ ਵੱਡੇ ਢੇਰ ਚੋਂ ਬੰਦਾ ਕਿਵੇਂ ਪਛਾਣੇ?
ਆਹ ਕਿੰਨਾ ਪਿਆਰਾ ਕਲਰ ਆ ਦੇਖੋ।
ਇਹਦੇ ਨਾਲ ਤੁਸੀਂ ਆਫ ਵਾਈਟ ਸਲਵਾਰ ਜੇ ਤੁਹਾਡੇ ਕੋਲੇ ਹੈਗੀ ਹੈ ਜਾਂ ਕਾਫੀ ਹੈਗੀ ਉਹਦੇ ਨਾਲ ਚੱਲੂਗਾ।
ਆਹ ਦੇਖੋ।
ਬਹੁਤ ਮੁਸ਼ਕਲ ਹੋ ਜਾਂਦੀਆਂ ਜੀ, ਗੁੱਸਾ ਨਾ ਕਰਿਆ ਕਰੋ। ਫੋਟੋ ਪਾਉਣੀਆਂ ਨਾ ਤੁਸੀਂ ਆਪ ਦੇਖ ਲਓ ਜੀ, ਮੇਰਾ ਸਰੀਰ ਬੰਨੀ ਝਾਕ ਲਓ, ਪਾਈਆ ਹੱਡੀਆਂ ਮੇਰੇ 'ਚ, ਕਿੱਥੋਂ ਕੱਢਾਂ ਮੈਂ ਇੰਨੇ ਪੀਸ ਜੀ।
ਪਾਈਆ ਦਾ ਕਿਉਂ ਆ, ਵੱਧ ਹੀ ਆ।
ਆ ਤੁਸੀਂ ਪੀਸ ਜੇ ਕੁਛ ਨੂੰ ਚੰਗਾ ਲੱਗਦਾ ਤਾਂ ਤੁਸੀਂ ਆਪਦਾ ਮੰਗਵਾ ਲਿਓ, ਸਾਡਾ ਕੰਮ ਹੈ ਜੀ ਵੀਡੀਓ ਪਾਉਣਾ।
ਬਸ ਸਾਈਡ ਤੇ ਧਰੀ ਜਾ ਮੰਮੀ, ਇੱਥੇ ਨਾ ਧਰੋ, ਇੱਥੇ ਆਪਦੇ ਮੂਹਰੇ ਕਿਉਂ ਢੇਰ ਲਾਈ ਜਾਂਦੇ ਹੋ?
ਫਿਰ ਉਹਦੇ ਬਾਅਦ ਚੱਕ ਦੂੰਗੀ।
ਹਾਂ, ਆਹ ਦੇਖੋ ਆਪਣੇ ਕੋਲ ਜਿਹੜੇ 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 ਕਲਰ ਹੈਗੇ ਆ ਜੀ, ਸਾਰਿਆਂ ਦਾ ਰੇਟ 200 ਆ ਜੀ।
ਇਹ 2.25 ਮੀਟਰ ਤੋਂ ਉੱਪਰ ਹੁੰਦੇ ਆ ਤੇ 2.25 ਤੋਂ ਘੱਟ ਕੋਈ ਨਹੀਂ ਹੁੰਦਾ ਵੀਰੇ, 2.25 ਤੋਂ ਉੱਪਰ ਉੱਪਰ ਹੁੰਦੇ ਆ। ਆਹ ਦੋ ਇੱਕੋ ਜਿਹਾ ਲਾਈਨਿੰਗ ਵਾਲੇ। ਇਹਦੇ ਵਿੱਚ ਹੈਗੀ ਜੀ ਹਰੀ ਹਰੀ ਤੇ ਚਿੱਟੀ ਜੀ ਧਾਰੀ।
ਇਹ ਤਾਂ ਵਰਦੀ ਬਣ ਜੂ, ਪਤਾ ਨਹੀਂ ਇਹਦੀ ਲੈਣਾ ਵਾਲੀ ਹੈ, ਵਰਦੀ ਟਾਈਪ ਜਾਂ ਇੱਕ ਵਰਦੀ ਜੀ ਹੁੰਦੀ।
ਅਹਿਮਦਾਬਾਦ ਦੀ ਕਾਟਨ ਹੈ ਵੀਰੇ, ਆਪਣੇ ਕੋਲੇ ਬੰਬੇ ਕਾਟਨ ਵੀ ਆਉਣ ਲੱਗੀ। ਬੰਬੇ ਕਾਟਨ ਦਾ ਪੈਂਦਾ ਆਪਣੇ ਕੋਲੇ ਮੈਚਿੰਗ ਸੂਟ ਸਿਰਫ 550 ਦਾ। ਉਹ ਪਿਓਰ ਕਾਟਨ ਇਹ ਵੀ ਵਧੀਆ, ਪਰ ਜਿਵੇਂ ਜਿਵੇਂ ਵੀਰੇ ਚੀਜ਼ਾਂ ਦੇ ਰੇਟ ਹੁੰਦੇ।
ਤੁਹਾਨੂੰ ਦੱਸੀ ਇਹਨਾਂ ਆਪਾਂ ਕੱਪੜਾ ਵਧਾਵਾਂਗੇ ਜੀ, ਆਪਾਂ ਹੋਰ ਵੀ ਕਾਟਨ ਲੈ ਕੇ ਆਵਾਂਗੇ। ਹੁਣ ਇੱਕ ਬੰਬੇ ਲੈ ਕੇ ਆਂਦੀ ਆ, ਬੰਬੇ ਕਾਟਨ ਦਾ ਬਹੁਤ ਤਕੜਾ ਰਿਸਪੌਂਸ ਰਿਹਾ ਕਸਟਮਰ ਦਾ ਜੀ।
ਉਹ ਆਪਣੇ ਕੋਲੇ ਕੁੱਲ ਮਿਲਾ ਕੇ ਸਾਰੀ ਵਿਕ ਗਈ।
ਹਾਂਜੀ, ਕਿਉਂਕਿ ਇਹ ਕਲਰ ਵੀ ਬਹੁਤ ਸੋਹਣੇ ਆ ਰਹੇ ਉਹਨਾਂ ਦੇ ਤੇ ਪਣਾ ਵੀ ਉਹਨਾਂ ਦਾ ਵੱਡੇ 'ਚ ਆ ਰਿਹਾ ਸਾਰੇ, ਛੋਟੇ ਪਣੇ 'ਚ ਕੋਈ।
ਬੰਬੇ, ਹਾਂ, ਬੰਬੇ ਦੀ ਕੋਈ ਭਾਵੇਂ ਆ ਜੇ, ਛੋਟੇ ਪਣੇ 'ਚ ਨਹੀਂ, ਵੱਡੇ ਪਣੇ 'ਚ ਹੀ ਆ ਗਈ।
ਸਾਰੀਆਂ ਵੱਡੇ ਪਣੇ 'ਚ ਆ ਦੇਖੋ।
ਜਿਹੜਾ ਪਸੰਦ ਆਉਂਦਾ ਬਸ ਸਕਰੀਨਸ਼ਾਟ ਲੈ ਲਿਆ ਕਰੋ।
ਆਹ ਆਪਣੇ ਮੈਚਿੰਗ ਵੀ ਹੋ ਜੂ, ਥੱਲੇ ਵੀ ਇੱਕ ਨਾਲ ਦਾ ਪਿਆ ਗਾ, ਮੈਚਿੰਗ ਵੀ ਬਣ ਜੂ ਤਾਂ ਜੀ। ਆ ਵੀ ਆਪਣੇ ਕੋਲੇ ਪਿਆ ਬਲੂ। ਆਹ ਦੇਖ ਲਓ, ਇਹਦੇ ਨਾਲ ਇਹਦੀ ਮੈਚਿੰਗ ਆਹ ਦੇਖ ਲਓ।
ਰੇਟ ਓਨਲੀ ਔਨ 200 ਜੀ।
ਇੱਕ ਪੀਸ 200 ਦਾ ਵੀਰੇ, ਪੂਰਾ ਸੂਟ ਨਾ ਸਮਝ ਜਿਆ ਕਰੋ। ਉਹ ਆਪਾਂ ਨਹੀਂ ਲਿਆਉਂਦੇ ਜਿਹੜਾ 200 ਦਾ ਸੂਟ ਮਿਲ ਜਾਂਦਾ, ਉਹ ਸੜੀ ਕਾਟਨ ਹੁੰਦੀ ਹੈ।
ਉਹ ਕਾਟਨ ਵਾਲੀ ਸੜੀ ਹੁੰਦੀ ਹੈ ਜੀ। ਆਪਾਂ ਜਿਹੜਾ ਕੱਪੜਾ ਚੱਕਦੇ ਹਾਂ, ਉਹ ਵਧੀਆ ਚੱਕਦੇ ਹਾਂ ਕਿ ਕਸਟਮਰ ਆਪਣਾ ਕੋਈ ਸੈਟਿਸਫਾਈ ਹੋਵੇ।
ਉਹਦੇ ਵਿੱਚ ਮਿਕਸ ਹੁੰਦਾ ਜੀ।
ਆਹ ਦੇਖੋ ਕਿੰਨੀ ਪਿਆਰੀ ਆਹ ਕਲਰ, ਇਹਦੇ ਨਾਲ ਆਪਣੀ ਉਹ ਵੀ ਕੁੜਤੀ ਵੀ ਮੰਮੀ ਜੀ ਕੱਢੋ ਕੁੜਤੀ।
ਆਹ ਹੈ ਨਾ।
ਹਾਂਜੀ, ਆਹ ਇਹਦੇ ਨਾਲ ਕੁੜਤੀ ਹੈ ਜੀ। ਆਪਣੇ ਲਗਭਗ ਇਹ ਸਾਰੇ ਵਿਕੇ ਹੋਏ ਆ ਜੀ। ਆਹ ਜਿਹੜੇ ਲਾਸਟ ਪੀਸ ਆਪਣੇ ਕੋਲ ਅਵੇਲੇਬਲ ਹੈਗੇ, ਆਪਾਂ ਉਸ ਦਿਖਾਈ ਜਾਂਦੇ ਤੁਹਾਨੂੰ ਕਿ ਕਈ ਕਸਟਮਰ ਆਪਣੇ ਰਹਿ ਗਏ ਸੀਗੇ, ਪੁੱਛ ਰਹੇ ਸੀ ਕਿ ਤੁਹਾਡੇ ਕੋਲ ਕਿਹੜੇ ਕਿਹੜੇ ਕੱਟ ਪੀਸ ਅਵੇਲੇਬਲ ਹੈਗੇ, ਆਪਾਂ ਤਾਂ ਬਣਾ ਰਹੇ ਹਾਂ।
ਪੀਚ, ਆਹ ਪਲੇਨ ਪੀਚ ਸਲਵਾਰ, ਇਹ ਲੇਲਨ ਟਾਈਪ ਤੇ ਸਲਵਾਰ ਹੈ ਜੀ।
ਇਹ ਦੋ ਆਪਣੇ ਕੋਲ ਜੀ। ਆਹ ਵੀ ਆਪਣੇ ਕੋਲੇ ਦੋ ਆ ਨਾ।
ਆਹ ਕਿਹਨੇ ਗੰਢ ਦਿੱਤੀ ਪਈ ਇਹਨੂੰ?
ਕਸਟਮਰ ਹੀ ਆ, ਗੰਢ ਦੇ ਕੇ ਤੁਰ ਜਾਂਦੇ ਆ ਜਾਂ ਆਪ ਆ ਗਈ।
ਕਮਾਲ ਆ, ਬੁੜੀਆਂ ਦੀ ਜਮੀ ਸੰਘ ਲਿਖੀ ਪਈ ਆ, ਇਹਨੂੰ ਗੰਢ ਹੀ ਦੇ ਕੇ ਕੋਈ।
ਆਹ ਦੇਖੋ ਖਿੱਚ ਖਿੱਚ ਕਿਵੇਂ ਉਹ ਬਣਾਈਆਂ ਪਈਆਂ, ਰੱਸੀਆਂ ਬਣਾਈਆਂ ਪਈਆਂ ਪੂਰਾ।
ਇਹਦੇ ਨਾਲ ਆਹ ਬਹੁਤ ਸੋਹਣਾ ਲੱਗੂ ਹਨਾ।
ਹਾਂਜੀ, ਸੇਮ ਕਲਰ ਜੱਚ ਰਿਹਾ ਤਾਂ।
ਕੀ ਆ ਜੱਚਦਾ? ਆਹ ਵੀ ਜੱਚਦਾ ਦੀਪੂ, ਆਹ ਵੀ ਜੱਚਦਾ ਇਹਦੇ ਨਾਲ। ਆਹ ਦੇਖ ਦੀਪੂ,
ਇਹਦੇ ਨਾਲ ਇਹਦੀ ਮੈਚਿੰਗ ਜ਼ਿਆਦਾ ਪੈਂਦੀ ਹੈ ਇਹਨਾਂ ਦੋਨਾਂ ਦੀ। ਥੱਲੇ ਥੋੜ੍ਹਾ ਡਾਰਕ ਆ।
ਇਹ ਪੀਸ ਆਪਣੇ ਕੋਲੇ ਹੈਗੇ ਆ ਜੀ ਇਸ ਟਾਈਮ।
ਆਹ ਆਪਣਾ ਫਰੋਜ਼ੀ ਕਲਰ ਵਾਲਾ ਨਾ ਮੰਮੀ ਜੀ।
ਇਹ ਵਾਈਟ ਨਾਲ ਬਹੁਤ ਸੋਹਣਾ ਲੱਗੂ।
ਇਹ ਫਰੋਜ਼ੀ,
ਆਹ ਆਪਣਾ ਮਹਿਰੂਨ ਆ ਗਿਆ ਜੀ।
ਇਹ ਆਫ ਵਾਈਟ ਨਾਲ ਸੋਹਣਾ ਲੱਗੂ। ਆਫ ਵਾਈਟ ਆਪਣੇ ਕੋਲੇ ਹੈਗੀ ਹੈ ਸਲਵਾਰ ਵੀ ਆਪਣੇ ਕੋਲੇ ਆਫ ਵਾਈਟ ਕੱਪੜਾ।
ਹਾਂ ਸੱਚ, ਜੇ ਤੁਸੀਂ ਪਲੇਨ ਸਲਵਾਰਾਂ ਲੈਣੀਆਂ ਵੀ ਵੀਰੇ, ਸਾਡੇ ਕੋਲੇ ਥੋੜ੍ਹੀਆਂ ਜਿਹੀਆਂ ਤੋਂ ਮਹਿੰਗੀਆਂ ਆ ਗਈਆਂ ਬੰਬੇ ਕਾਟਨ ਦੀਆਂ। ਪਲੇਨ ਸਲਵਾਰ ਉਹ 250 ਦੀ ਕਟਾ ਕੇ ਤੁਸੀਂ ਕੋਈ ਮਰਜ਼ੀ ਲੈ ਸਕਦੇ ਹੋ। ਉਹ ਥੋੜ੍ਹੀ ਜਿਹੀ ਕਾਟਨ ਇਹਦੇ ਨਾਲੋਂ ਮਹਿੰਗੀ ਹੈ, ਵੱਡੇ ਪੰਨੇ ਵਾਲੀ। ਉਹ ਜਿਹਨੇ ਬੰਬੇ ਕਾਟਨ ਵਰਤੀ ਹੈ ਵੀਰੇ, ਉਹਨੂੰ ਸਾਰਿਆਂ ਨੂੰ ਪਤਾ ਹੀ ਬੰਬੇ ਕਾਟਨ ਦਾ ਰਿਸਪੌਂਸ ਕਿਆ ਹੈਗਾ।
ਉਹ ਥੋੜ੍ਹੀ ਸੌਫਟ ਜ਼ਿਆਦਾ ਹੈ। ਮੇਰੇ ਹਿਸਾਬ ਨਾਲ ਜਿਹੜੀ ਬੰਬੇ ਕਾਟਨ ਜ਼ਿਆਦਾਤਰ ਹੈਂਡਮੇਡ ਹੁੰਦੀ ਹੈ ਜੀ ਉਹ, ਅਤੇ ਇੱਕ ਸੌਫਟ ਵੀ ਬਹੁਤ ਜ਼ਿਆਦਾ ਹੁੰਦੀ ਹੈ ਜੀ। ਅਸੀਂ ਦੇਖਿਆ ਵੀ ਮਤਲਬ ਫੀਲ ਵੀ ਕੀਤਾ ਜੀ, ਬਹੁਤ ਜ਼ਿਆਦਾ ਸੌਫਟ ਆ ਬੰਬੇ ਕਾਟਨ। ਆਹ ਦੇਖ ਲਓ ਗਰੀਨ ਆਪਣੇ ਕੋਲੇ।
ਇਹਦਾ ਇੱਕ ਪੀਸ ਹੋਰ ਵੀ ਹੈ,
ਇਹਦਾ ਬੰਦੀ ਤੁਸੀਂ ਫੁੱਲ ਵੀ ਲੈਣਾ, ਫੁੱਲ ਵੀ ਮਿਲ ਜੂ ਆਪਣੇ ਕੋਲੇ। ਆਹ ਆਪਣੇ ਕੋਲੇ ਇੱਕ ਸਿੰਗਲ ਹੈ ਕਿ ਦੋ ਹੈ?
ਇੱਕੋ ਹੀ ਵਿਕ ਗਿਆ।
ਇੱਕ ਰਹਿ ਗਿਆ ਸੀ ਇੱਕ
ਇਹਦੇ ਨਾਲ ਦਾ ਖਾਕੀ ਕਲਰ ਵੀ ਸੀ, ਪਰ ਇਹ ਵੀ ਸੂਟ ਲਾਸਟ ਹੀ ਹੈ।
ਵਿੱਚ ਆਪਣੇ ਕੋਲ ਕਸਟਮਰ ਆਪਣੇ ਕੋਲ ਕੱਟ ਪੀਸ ਤਾਂ ਕਰਕੇ ਵੀ ਰਹਿ ਜਾਂਦੇ ਕਈ ਵਾਰ। ਕੋਈ ਕਸਟਮਰ ਤੁਹਾਨੂੰ ਪਤਾ ਜੀ ਪਹਿਲਾਂ ਰਖਵਾ ਲੈਂਦਾ, ਬਾਅਦ 'ਚ ਕੋਈ ਰਿਸਪੋਂਸ ਦਿੰਦਾ, ਫਿਰ ਉਹ ਕੱਢਣਾ ਪੈਂਦਾ ਜੀ। ਐਵੇਂ ਹੀ ਰਹਿ ਜਾਂਦੇ ਕਈ ਵਾਰ। ਆਪਣੇ ਜਿਹੜੇ ਪੱਕੇ ਕਸਟਮਰ ਹੁੰਦੇ ਉਹਨਾਂ ਨੂੰ ਵੀ ਜਵਾਬ ਦੇਣਾ ਪੈ ਜਾਂਦਾ ਜੀ।
ਹਾਂ, ਵਿੱਚ ਕਸਟਮਰ ਬੜਾ,
ਬਾਅਦ 'ਚ ਉਹ ਕੱਪੜੇ ਕਢਵਾ ਆਉਂਦੇ ਜੀ, ਅੱਠ ਅੱਠ ਪੀਸ ਕਢਵਾ ਆਉਂਦੇ, ਬਾਅਦ 'ਚ ਕੋਈ ਰਿਸਪੋਂਸ ਨਹੀਂ ਦਿੰਦੇ, ਫਿਰ ਹੁਣ ਦੁਬਾਰਾ ਇੱਧਰ ਧਰਨੇ ਪੈਂਦੇ ਉਹ ਜੀ। ਆਹ ਦੇਖ ਲਓ ਆਪਣੇ,
ਇਸੇ ਕਰਕੇ ਹੁਣ ਅਸੀਂ ਬੰਦ ਕਰਤਾ। ਅਸੀਂ ਇੱਕ ਦਿਨ ਹੀ ਰੱਖਦੇ ਹਾਂ ਅਗਲੇ ਦੇ ਪੀਸ, ਦੂਏ ਦਿਨ ਅਸੀਂ ਸੇਲ ਕਰ ਦਿੰਦੇ ਹਾਂ।
ਆਹ ਵੀ ਪਤਾ ਨਹੀਂ ਕਿਹੜੇ ਕਸਟਮਰ ਨੇ ਮੰਗਿਆ ਸੀਗਾ ਪੀਸ ਜੀ, ਉਦੋਂ ਕਿਸੇ ਨੇ ਕਢਵਾ ਰੱਖਿਆ ਸੀਗਾ।
ਮਗਰੋਂ ਫੋਨ ਨਹੀਂ ਚੱਕਦੇ। ਆਹ ਬਹੁਤ ਸੋਹਣੀ ਚੀਜ਼ ਹੈ ਜੀ, ਡਾਟਸ ਵਾਲਾ।
ਇਹ ਆਪਣੇ ਕੋਲੇ ਦੋ ਪੀਸ ਆ ਨਾ ਜੀ?
ਦੋ ਪਤਾ ਨਹੀਂ ਤਿੰਨ ਹੋਣਗੇ, ਤਿੰਨ ਨੇ।
ਤਿੰਨ। ਪੂਰਾ ਸੂਟ ਬਣ ਜੂ ਵਧੀਆ ਜੀ, ਇਹ ਕਾਟਨ ਬਹੁਤ ਜ਼ਿਆਦਾ ਸੌਫਟ ਆ।
ਆਹ 150 ਵਾਲੇ ਪੀਸ ਕਿਸੇ ਨੇ ਵਿੱਚ ਸੁੱਟੇ ਹੋਏ।
ਰਲਾ ਆਉਂਦੇ ਕਸਟਮਰ।
ਆਹ ਸ਼ਰਟਾਂ ਹੈਗੀਆਂ ਆਪਣੇ ਕੋਲੇ ਤਿੰਨ ਚਾਰ। ਆਹ ਪੀਸ ਟੱਪ ਕੇ ਗਿਆ ਜੀ।
ਇਹਦਾ ਮੈਚਿੰਗ ਬਹੁਤ ਘੈਂਟ ਬਣੂ ਦੀ। ਆਹ ਦੇਖੋ, ਆਪਣੇ ਕੋਲੇ ਜਿਗਲ ਆ ਗਿਆ, ਉਹਨੂੰ ਜਿਗਲ ਜੀ, ਜਿਗ ਜੈਕ, ਜਿਗਲ ਵੀ ਕਹਿ ਸਕਦੇ ਆਪਾਂ ਨੂੰ।
ਆਹ ਗਿਆ ਜੀ ਜਿਗ ਜੈਗ।
ਆਹ ਦੇਖੋ ਕਿੰਨੇ ਪਿਆਰੇ ਕਲਰ ਆ। ਆਹ ਕਸਟਮਰ ਨੇ ਬਹੁਤ ਡਿਮਾਂਡ ਕੀਤੀ ਸੀ, ਆਪਣਾ ਤੁਹਾਨੂੰ ਦੱਸਿਆ ਨਾ ਬੁਕਿੰਗ 'ਚ ਰਹਿ ਗਿਆ ਸੀ ਇਹ, ਅਤੇ ਬਾਅਦ 'ਚ ਜਿਹੜੇ ਉਹ ਕਰ ਦਿੰਦੇ ਆ ਕਸਟਮਰ ਆਪਣਾ ਥੋੜ੍ਹਾ ਚੂੰ ਚੂੰ ਕਰਨ ਲੱਗ ਜਾਂਦੇ, ਫਿਰ ਆਪਾਂ ਇੱਧਰ ਕੱਢ ਦਿੰਦੇ ਜੀ। ਆਹ ਦੇਖ ਲਓ, ਇਹ ਜਿਹੜਾ ਮੰਮੀ ਉਹ ਨਹੀਂ ਆਪਾਂ ਗਰੇ ਜਿਹਾ ਕੱਢੇ ਡਾਰਕ, ਉਹਦੀ ਇਹਦੇ ਨਾਲ ਮੈਚਿੰਗ ਪੈਂਦੀ ਜਿਹੜਾ ਥੱਲੇ ਗਿਆ ਤਕੋਨਾ ਵਾਲਾ।
ਹਾਂ, ਇਹਦੇ ਨਾਲ ਹੁੰਦੀ ਆ। ਆਹ ਬਲੈਕ ਐਂਡ ਵਾਈਟ ਹੈ ਨਾ, ਮੂੰਗੀ ਰੰਗ, ਮੂੰਗੀ ਗ੍ਰੀਨ।
ਮੂੰਗੀ ਗ੍ਰੀਨ। ਦੇਖੋ ਕਿੰਨੇ ਪਿਆਰੇ ਕਲਰ ਆ।
ਆਹ ਸ਼ਰਟ ਆ ਗਈ ਜੀ, ਇਹ ਸ਼ਰਟ ਤੇ ਬਾਰਡਰ ਹੈ।
ਇਹਦਾ ਪੂਰੀ ਘੈਂਟ ਬਾਰਡਰ ਬਣੂ ਜੀ, ਸ਼ਰਟ ਸੌਰੀ। ਆਹ ਦੇਖੋ ਮਲਟੀ ਕਲਰ ਆ ਗਿਆ ਜੀ, ਫਰੋਜੀ ਗ੍ਰੀਨ, ਬਲੂ, ਰੈੱਡ, ਗੋਲਡਨ ਵੀ ਲੱਗੂ।
ਮਸਟਰਡ ਆ ਗਿਆ।
ਆਹ ਤਾਂ ਹੀ ਲੱਗਦਾ ਜਿਵੇਂ ਹੁੰਦਾ ਹਲਦੀ ਪਈ ਹੁੰਦੀ ਆ।
ਆਹ ਗ੍ਰੇ ਸਲਵਾਰ ਆ ਗਈ।
ਗ੍ਰੇ ਸਲਵਾਰ ਪੂਰੀ ਹਲਕੀ ਕਾਟਨ ਆ। ਪਿੰਕ
ਆ ਗਈ ਜੀ ਪਿੰਕ, ਬਹੁਤ ਸੋਹਣੇ ਇਹ ਗਰਮੀ ਚ ਪਾਉਣ ਵਾਲੀ ਚੀਜ਼ਾਂ। ਇਹ ਹੈ ਲੇਲਨ ਟਾਈਪ ਤੇ।
ਕਿੰਨੀ ਹਲਕੀ ਉਹ। ਆਹ ਦੇਖੋ ਜੀ, ਕੱਪੜਾ ਸਾਰਾ ਸੌਫਟ ਆ ਜੀ ਇਹ। ਹਜੇ ਤੱਕ ਜੀ
ਇਹ ਪੀਸ ਹੈ ਸਾਡੇ ਕੋਲ ਇਸ ਟਾਈਮ ਹੈਗੇ ਨੇ ਜੀ, ਉਹਨਾਂ ਪੀਸਾਂ ਚੋਂ ਬਚੇ ਹੋਏ ਆ, ਕਿਉਂਕਿ ਪੀਸ
ਹਜੇ ਤੱਕ ਜੀ ਮਾਣ ਨਹੀਂ ਕਰਦੇ ਕਸਟਮਰ, ਜਿੰਨੇ ਵੀ ਕਸਟਮਰ ਨੇ ਆਪਣੇ ਤੋਂ ਇਹ ਕੱਪੜਾ ਲੈਤਾ ਜੀ, ਹਜੇ ਤੱਕ ਕਿਸੇ ਦਾ ਵੀ ਲਾਂਭਾ ਨਹੀਂ ਆਇਆ ਜੀ।
ਇਹ ਜਿਹੜੇ ਆਪਣੇ ਪਾਰਸਲ ਆਉਂਦੇ ਆ ਨਾ ਜੀ, ਉਦੋਂ ਦੋ ਦੋ ਤਿੰਨ ਤਿੰਨ ਬੋਰੇ ਆਉਂਦੇ ਆ, ਫਿਰ ਉਹ ਹਫਤਾ ਭਰ ਚੱਲਦੇ ਆ।
ਆਹ ਦੇਖੋ, ਇਹਦੇ ਨਾਲ ਜਿਹੜੀ ਬਲੂ ਸਲਵਾਰ ਆ ਉਹ ਬਹੁਤ ਘੈਂਟ ਲੱਗੂਗੀ। ਆਹ ਬਲੂ ਫੁੱਲ ਆ ਗਿਆ, ਆਹ ਦੇਖੋ ਕਿੰਨਾ ਪਿਆਰਾ ਕਲਰ ਆ।
ਆਹ ਕੁੜਤੀ ਹੈ ਇੱਕ, ਇੱਕ ਰਹਿ ਗਈ।
ਆਹ ਰੈੱਡ ਹੈ।
ਆਪਣੀ ਰੈੱਡ ਹੈਗੀ। ਇੱਧਰ ਮੰਮੀ ਖਾਣਾ ਬਣਾਉਣਾ ਮੈਂ?
ਕੀ ਬਣਾਵਾਂਗੇ ਆਪਾਂ? ਪੋਹਾ?
ਹਾਂ, ਪੋਹਾ ਹੀ ਬਣਾ ਲੂੰਗਾ, ਤੁਸੀਂ ਦੱਸੋ ਜੀ ਖਾਣਾ, ਫਿਰ ਜੇ ਭੁੱਖ ਲੱਗੀ ਮੈਂ ਬਣਾ ਦੂੰ ਹੁਣ।
ਬਸ ਥੋੜਾ ਜਿਹਾ ਖਾਊਂਗੀ, ਮੇਰਾ ਤਾਂ ਪੇਟ ਡੱਫਟ ਜਿਹਾ ਹੋਇਆ।
ਨਹੀਂ, ਫਿਰ ਮੈਂ ਠਹਿਰ ਕੇ ਬਣਾਉ, ਹੋਰ ਕੀ ਆ।
ਆ ਪਹਿਲਾਂ ਪੀਚ ਟੱਪ ਕੇ ਗਿਆ ਕਿ ਹੋਰ ਕਲਰ ਸੀ?
ਆ ਵੀ ਟੱਪ ਗਿਆ।
ਔਰੰਜ ਜਿਹੇ ਵਾਂਗੂ ਆ, ਹਨਾ?
ਆਹ ਦੇਖੋ, ਵਿੱਚ ਹੀ 150 ਵਾਲੇ ਉਹ ਕਿਤੇ ਪਏ ਮਿਕਸ ਹੈ ਨਾ। ਆਹ ਡਬਲ ਜੀ ਕਿੰਨੇ ਬਣਨਾ, ਡਬਲ ਵੀ ਬਣ ਜੂ ਜੇ ਕਲਰ ਦਾ। ਸਾਰਾ ਰੇਟ ਹੈ ਜੀ 200 ਓਨਲੀ।
ਆਹ ਇੱਕੋ ਜਿਹੇ ਦੋ ਆ, ਬਹੁਤ ਸੋਹਣੇ ਪੀਸ ਆ ਵਾਲੇ।
ਇਹ ਪੂਰਾ ਸੂਟ ਹੀ ਸਮਝ ਲਓ ਜੀ। ਆਹ ਕਿੰਨਾ ਪਿਆਰਾ ਕਲਰ ਆ ਗਿਆ ਨਾ, ਕਿੰਨੀ ਸ਼ਾਈਨਿੰਗ ਹੈ ਇਹਦੀ ਕੱਪੜੇ ਦੀ, ਤੇ ਸੋਹਣਾ ਵੀ ਤੇ ਠੰਡਾ ਕਿੰਨਾ ਨਾ ਮੰਮੀ ਇਹ। ਐਵੇਂ ਲੱਗਦਾ ਵੀ ਏਸੀ ਲੱਗਿਆ ਹੁੰਦਾ।
ਆਹ ਮਸਟਰਡ ਆ।
ਇਹਦਾ ਇੱਕ ਥੱਲੇ ਗਿਆ, ਉਹਦੇ ਨਾਲ ਮੈਚਿੰਗ ਬੈਠੂ ਮੇਰੇ ਹਿਸਾਬ ਨਾਲ। ਆਹ ਕਿੰਨਾ ਪਿਆਰਾ ਕਲਰ ਹੈ ਨਾ ਗ੍ਰੀਨ ਚ।
ਇਹ ਫਰੋਜੀ ਗ੍ਰੀਨ ਤੇ
ਨਾ ਗੋਲਡਨ ਗ੍ਰੀਨ ਜਿਹਾ ਇਹ। ਆਹ ਵੀ ਕਿੰਨਾ ਪਿਆਰਾ ਕਲਰ ਆ ਹੱਥਾਂ ਵਾਲਾ ਬਿੰਦੀਆਂ ਵਾਲਾ।
ਗ੍ਰੇ ਆ ਹਨਾ।
ਸ਼ਾਇਦ ਉਹ ਕਲਰ ਵਿਕ ਗਿਆ, ਇੱਕ ਬੜਾ ਸੋਹਣਾ ਕਲਰ ਸੀ ਉਹ। ਇੱਕ ਬੜਾ ਸੋਹਣਾ ਕਲਰ ਸੀਗਾ ਮੇਰੇ, ਹੁਣ ਵਿਕ ਗਿਆ ਉਹ। ਗ੍ਰੇ ਬਲੂ ਜਿਹਾ ਕਲਰ ਸੀ ਉਹ। ਆਹ ਵੀ ਘੱਟ ਨਹੀਂ, ਕਿੰਨਾ ਸੋਹਣਾ ਵੀ ਕਲਰ ਆ। ਆਪਣਾ ਗਿਆ ਵਾਈਨ ਕਲਰ ਹੈ ਨਾ, ਵਾਈਨ ਵਾਈਟ ਲਿਮਟਿਡ ਕਲਰ ਆ, ਤਾਂ ਬਹੁਤ ਘੱਟ ਕਲਰ ਆਇਆ ਵਾਈਨ ਕਲਰ ਤਾਂ ਜੀ। ਆਹ ਦੇਖੋ,
ਇਹਦੇ ਨਾਲ ਤਾਂ ਨੀਚੇ ਟੱਪ ਗਿਆ।
ਹਾਂਜੀ, ਇਹਦੇ ਨਾਲ ਮੈਚਿੰਗ ਪੈਂਦੀ ਨਾ, ਥੋੜਾ ਫਰਕ ਰਹਿ ਗਿਆ ਨਾ। ਉਹ ਥੋੜਾ ਲਾਈਟ ਆ ਗਿਆ, ਗੂੜਾ ਗਿਆ। ਆਹ ਦੇਖੋ ਜੀ, ਆਹ ਗ੍ਰੇ ਕਲਰ 'ਚ ਨਾ, ਇਹਦਾ ਕੱਪੜਾ ਬਹੁਤ ਸੌਫਟ ਆ ਜੀ। ਆਹ ਦੇਖੋ, ਟਿੱਬਾ ਵਾਲਾ ਤੁਹਾਡਾ। ਆਹ ਦੋ ਸਲਵਾਰਾਂ ਗਈਆਂ ਉਹਨਾਂ ਨਾਲ ਜਿਹੜੀਆਂ ਥੱਲੇ ਕੱਪੜੇ ਟੱਪੇ ਸੀਗੇ। ਆਹ ਦੁਬਾਰੇ ਕਲਰ ਆ ਗਿਆ ਜੀ, ਜਿਗਲ ਕਲਰ। ਆਹ ਵੀ ਦੇਖ ਲਓ।
ਇਹ ਆਪਣੇ ਕੋਲੇ ਹੈਗੇ ਆ, ਸਕਰੀਨਸ਼ਾਟ ਲੈ ਲਿਓ ਜੀ। ਤੁਸੀਂ ਪੁੱਛਦੇ ਹੋ ਵੀ ਸਾਨੂੰ ਕੱਟ ਪੀਸਾਂ ਦੀਆਂ ਫੋਟੋ ਪਾਓ, ਫੋਟੋ ਪਾਉਣੀਆਂ ਤਾਂ ਔਖੀਆਂ। ਤੇ ਆਹ ਦੇਖੋ, ਹੁਣ ਤੁਹਾਨੂੰ ਅਸੀਂ ਸਾਰਾ ਕੁਝ ਛੱਡਤਾ।
ਦੇਖੋ, ਆ ਦੋ ਆ ਨਾ ਆਪਣੇ ਕੋਲੇ, ਸੂਟ ਪੂਰਾ ਵਧੀਆ ਬਣੂਗਾ। ਹਲੋ ਲਓ ਜੀ, ਆਪਣੇ ਸਾਰੇ ਤੁਹਾਨੂੰ ਕੱਟ ਪੀਸ ਜਿਹੜੇ ਆਪਣੇ ਕੋਲੇ ਅਵੇਲੇਬਲ ਹੈਗੇ ਜੀ, ਆਪਾਂ ਤੁਹਾਨੂੰ ਸ਼ੋਅ ਕਰਤੇ ਜੀ।
ਤੇ ਆਹ ਜਾਰਜੱਟ ਦੀਆਂ ਕੁਝ ਕੁੜਤੀਆਂ ਵੀ ਤੁਹਾਨੂੰ ਦਿਖਾ ਦਿੰਦੇ ਆ।
ਦਿਖਾਉਣੀਆਂ ਨੇ?
ਹਾਂ, ਕੁਛ ਕੀ ਹੈ, ਇਹ ਵੀਡੀਓ 'ਚ ਦਿਖਾ ਦੀ।
ਆਹ ਦੇਖ ਲਓ ਜੀ, ਜਾਰਜੱਟ ਦਾ ਕੱਪੜਾ ਬਹੁਤ ਸੌਫਟ ਹੁੰਦਾ ਜੀ, ਇਹਦਾ ਪਾਏ ਦਾ ਪਤਾ ਨਹੀਂ ਲੱਗਦਾ, ਇਹ ਚੁਭਵਾਂ ਨਹੀਂ ਹੈਗਾ ਜਾਰਜੱਟ ਜੀ ਆਪਣਾ ਕੋਲੇ।
ਆਹ ਸਕਿਨ ਕਲਰ ਕਰੇਬ ਦਾ ਜੀ।
ਆਹ ਦੇਖ ਲਓ, ਪੂਰਾ ਸੂਟ ਵਧੀਆ ਬਣੂਗਾ ਜੀ। ਇਹ ਆਪਣੇ ਕੋਲ ਹੋਰ ਜਾਰਜੱਟ ਨਹੀਂ ਕਿੱਡੀ ਚੁਭਦੀ ਹੈ ਜੀ, ਇਹ ਸੌਫਟ ਜਾਰਜੱਟ ਆ ਗਈ, ਸੌਫਟ ਸਾਈਡ ਜੀ।
ਇਹ ਕਰੇਬ ਦੇ ਪੀਸ ਹੈ ਜੀ, ਕਰੇਬ ਸਿਲਕ ਦੇ ਵਿੱਚ ਆ ਜਾਂਦੇ, ਫਿਰ ਦਿਖਾਉਣੇ ਪੈਂਦੇ ਆ। ਆਹ ਜੋਰਜੱਟ ਦੀ ਸ਼ਰਟ ਆ ਜੀ।
ਸੌਫਟ ਆ ਪੂਰਾ ਜੀ।
ਆਹ ਵੀ ਜੋਰਜੱਟ ਆ ਜੀ।
ਆਹ ਦੇਖੋ ਕਿੰਨਾ ਪਿਆਰਾ ਕਲਰ ਹੈ ਜੀ।
ਸਿਰਫ 170 ਦੀ ਸ਼ਰਟ।
ਆਪਣਾ ਡਬਲ ਸਾਈਡ ਆ ਗਿਆ ਜੀ, ਕੱਪੜਾ ਬਹੁਤ ਜ਼ਿਆਦਾ ਸੌਫਟ ਆ ਜੀ ਇਹਨਾਂ ਦਾ, ਜਾਰਜੱਟ ਦਾ ਜੀ। ਆਹ ਤਾਂ ਹੱਥ ਪਤਾ ਵੀ ਨਹੀਂ ਲੱਗਦਾ ਕੁਛ ਹੱਥ 'ਚ ਫੜਿਆ ਜੀ। ਦੇਖੋ ਬਲੂ ਰੋਜ਼।
ਆਹ ਉਹਦੇ ਨਾਲ ਦੀਆਂ ਸ਼ਰਟਾਂ ਹੋਰ ਆ ਗਈਆਂ ਜੀ, ਮੈਂ ਤੁਹਾਨੂੰ ਸ਼ਰਟਾਂ ਦਿਖਾਉਂਦੀ ਹਾਂ। ਜੈਲੋ।
ਚਲੋ।
ਇਹ ਵੱਡੇ ਪਣੇ 'ਚ ਹੈ ਜੀ। ਇਹ ਜੇ ਤੁਸੀਂ ਪੂਰਾ ਲੈਣਾ ਚਾਹੋ ਪੂਰਾ ਵੀ ਫੜਾ ਦਾਂਗੇ, ਤੇ ਜੇ ਤੁਸੀਂ ਭਾਈ ਕੱਟ ਕੇ ਸ਼ਰਟ ਲੈਣੀ ਤਾਂ ਸ਼ਰਟ ਦੇ ਦਾਂਗੇ। ਆ ਗਿਆ ਜੀ ਟਾਈ ਡਾਈ ਜੋਰਜੱਟ ਦਾ।
ਇਹ ਪਿਛਲੀ ਵਾਰ ਆਪਣਾ ਬਹੁਤ ਕੱਪੜਾ ਚੱਲਿਆ ਸੀਗਾ ਜੀ, ਇਹ ਦੁਬਾਰਾ ਆਇਆ ਇੱਥੇ।
ਇਹ ਹੈ ਜੀ ਟਾਈ ਡਾਈ ਦਾ। ਸ਼ਰਟ ਵੀ ਲੈ ਸਕਦੇ ਹੋ, ਪੂਰਾ ਸੂਟ, ਇਹ ਇੱਕ ਸੂਟ ਹੈ।
ਕੱਪੜਾ ਜੀ ਐ ਸਮਝ ਲਓ, ਉਹ ਤਾਂ ਇੰਨਾ ਪਿਆਰਾ ਕੱਪੜਾ ਜੀ, ਲਾਂਭਾ ਦਾ ਜ਼ੀਰੋ ਚਾਂਸ ਆ ਲਾਂਭੇ ਦਾ ਤਾਂ।
ਆ ਗਈਆਂ ਜੀ ਬੈਂਬਰ ਦੀਆਂ ਚੁੰਨੀ, ਆਹ ਬੈਂਬਰ ਦੀਆਂ ਕੁੜਤੀਆਂ। ਇਹ ਜੋਰਜੱਟ ਨਹੀਂ ਜੀ, ਇਹ ਬੈਂਬਰ ਹੈ। ਕਿਸੇ ਨੇ ਵੀ ਕੋਈ ਵੀ ਕੁੜਤੀ ਲੈਣੀ ਆ ਤਾਂ ਸਿਰਫ 170 ਦੀ ਹੈ ਜੀ।
ਇੰਨਾ ਕੁਛ। ਤੇ ਪਹਿਲੇ ਵਾਲੇ ਆਪਣੇ ਟੱਪੇ ਸੀ 200 ਵਾਲੇ ਜੀ।
ਹਾਂਜੀ, ਤੇ ਹੁਣ ਤੁਸੀਂ ਦੇਖ ਲਓ, ਇਹ ਆਪਣੇ ਕੋਲ ਇਸ ਟਾਈਮ ਪੀਸ ਹੈਗੇ ਆ।
ਤੇ ਹੁਣ
ਤੁਸੀਂ ਕਹਿੰਦੇ ਹੋ ਫੋਟੋ ਪਾਓ ਵੀਰੇ, ਫੋਟੋ ਪਾਉਣ ਦਾ ਟਾਈਮ ਨਹੀਂ ਹੁੰਦਾ, ਕੱਲੇ ਕੱਲੇ ਦਿੰਦੇ ਆ। ਤੇ ਦੀਪੂ ਕਰਦੇ ਵੀਡੀਓ the and, ਬੇਟੇ ਮੈਂ ਥੱਕਿਆ ਪਿਆ।
ਠੀਕ ਹੈ।